ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, Bajaj Fashion House ਨੇ ਕਰਤੇ ਚਾਰ ਸੌ ਦੋ, ਮਤਲਬ ਦੋ ਸੌ ਰੁਪਏ ਦਾ ਸੂਟ। ਬਾਈ ਜੀ, ਦੋ ਸੌ ਰੁਪਏ ਦਾ ਸੂਟ।
ਬਾਈ ਜੀ, ਪਿਓਰ ਕਾਟਨ ਦਾ ਸੂਟ ਪੂਰਾ ਪੰਜ ਮੀਟਰ ਦਾ, ਬਾਜ਼ਾਰ 'ਚ ਜਿਹਦਾ ਰੇਟ ਹੈ ਛੇ ਸੌ ਸੱਤ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ 'ਚ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਸੱਤ ਸੌ ਸਾਢੇ ਸੱਤ ਸੌ, ਸੂਟ ਦੇਣਾ ਭਾਜੀ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ। ਕੁੜਤਾ ਪਜਾਮਾ ਦਿੰਨੇ ਆ ਆਪਾਂ ਇੱਕ ਸੌ ਤੇ ਅੱਸੀ ਰੁਪਏ ਦਾ।
ਪੰਜ ਕੁੜਤੇ ਪਜਾਮੇ ਨੌ ਸੌ ਰੁਪਏ ਦੇ, ਨੌ ਸੌ ਰੁਪਏ ਦੇ ਪੰਜ ਕੁੜਤੇ ਪਜਾਮੇ।
ਆਹ ਦੇਖੋ ਪਹੁੰਚੇ ਤੇ ਕਿੱਡਾ ਵਧੀਆ ਕੰਮ ਕੀਤਾ ਹੋਇਆ ਹੈ। ਸੱਤ ਸੌ ਅੱਠ ਸੌ ਨਾ ਦਿਓ ਬਾਜ਼ਾਰ 'ਚ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ 'ਚ।
ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਈਆ, ਗਿਆਰਾਂ ਗਿਆਰਾਂ ਸੌ ਰੁਪਈਆ, ਸਾਡੇ ਕੋਲ ਸਿਰਫ ਪੰਜ ਸਾਢੇ ਪੰਜ ਸੌ ਦੇ ਵਿੱਚ, ਸੱਤ ਸੌ ਪਚਾਨਵੇਂ ਦੇ ਵਿੱਚ, ਸੱਤ ਸੌ ਪਚਾਨਵੇਂ ਚ ਦੇ ਰਹੇ ਆ ਤੁਹਾਨੂੰ ਸੂਟ। ਆ ਚੈੱਕ ਕਰ ਲਓ। ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹੜੇ ਫੇਰੀ ਲਾਏ ਕੱਪੜਾ ਵੇਚਦੇ ਆ, ਆ ਜਾਓ ਛੇਤੀ।
ਭਾਜੀ ਪਿਓਰ ਕਾਟਨ ਦਾ ਸੂਟ ਬਾਜ਼ਾਰ 'ਚ ਰੇਟ ਜੋ ਮਰਜ਼ੀ ਹੈ, ਸਿਰਫ ਤੇ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਦਾ।
ਬਾਜ਼ਾਰ 'ਚ ਪੱਚੀ ਸੌ, ਛੱਬੀ ਸੌ, ਪਰ ਸਾਡੇ ਕੋਲ ਆ ਜਾਓ ਸਿਰਫ ਗਿਆਰਾਂ ਸੌ ਪਚਾਨਵੇਂ ਦੇ ਵਿੱਚ। ਚਲੋ ਜੀ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਵਿਆਹਾਂ ਸ਼ਾਦੀਆਂ ਲੈਣਾ, ਭਾਵੇਂ ਤੁਸੀਂ ਦਾਜ ਦੇ ਕੱਪੜਾ ਲੈਣਾ, ਗਰੰਟੀ ਇਹ ਆ ਪੰਜਾਹ ਹਜ਼ਾਰ ਦਾ ਕੱਪੜਾ ਨਾ ਤੁਸੀਂ ਬਾਜ਼ਾਰ 'ਚ ਲੈਣਾ, ਰਿਟੇਲ ਸ਼ਾਪ ਤੋਂ ਜਾ ਕੇ ਇੱਥੇ ਪੰਦਰਾਂ ਹਜ਼ਾਰ 'ਚ ਮਿਲ ਜਾਣਾ। ਆਹ ਚੀਜ਼ਾਂ ਜਿਹੜੀਆਂ ਤੁਸੀਂ ਪੈਂਤੀ ਪੈਂਤੀ ਸੌ ਰੁਪਈਆ ਦਿੰਦੇ ਹੋ, ਤੁਸੀਂ ਚਾਰ ਚਾਰ ਹਜ਼ਾਰ ਰੁਪਈਆ ਦਿੰਦੇ ਹੋ, ਸਾਡੇ ਕੋਲ ਆ ਜਾਓ, ਸਾਡੇ ਕੋਲ ਸੱਤ ਸੌ ਅੱਠ ਸੌ
ਚ ਰੇਟ ਹੈ ਪੈਂਤੀ ਸੌ, ਚਾਰ ਹਜ਼ਾਰ, ਪਿਓਰ ਗੀਜ਼ਾ ਕਾਟਨ ਦਾ ਸੂਟ ਭਾਜੀ ਸੂਟ ਦੇਵਾਂਗੇ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ। ਤੁਸੀਂ ਆਨਲਾਈਨ ਵੀ ਕੱਪੜਾ ਮੰਗਾ ਸਕਦੇ ਹੋ, ਚਾਹੇ ਤੁਸੀਂ ਜੰਮੂ ਕਸ਼ਮੀਰ ਬੈਠੇ ਹੋ, ਭਾਵੇਂ ਤੁਸੀਂ ਹਰਿਆਣੇ 'ਚ ਬੈਠੇ ਹੋ, ਭਾਵੇਂ ਤੁਸੀਂ ਹਿਮਾਚਲ 'ਚ ਬੈਠੇ ਹੋ। ਲਓ ਵੀ ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਚਾਰ ਸੌ ਦੋ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, Bajaj Fashion House ਨੇ ਕਰਤੇ ਚਾਰ ਸੌ ਦੋ, ਮਤਲਬ ਦੋ ਸੌ ਰੁਪਏ ਦਾ ਸੂਟ। ਬਾਈ ਜੀ, ਦੋ ਸੌ ਰੁਪਏ ਦਾ ਸੂਟ।
ਬਾਈ ਜੀ ਪਿਓਰ ਕਾਟਨ ਦਾ ਸੂਟ ਪੂਰਾ ਪੰਜ ਮੀਟਰ ਦਾ, ਬਾਜ਼ਾਰ 'ਚ ਜਿਹਦਾ ਰੇਟ ਹੈ ਛੇ ਸੌ ਸੱਤ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ 'ਚ। ਉਸ ਤੋਂ ਬਾਅਦ ਭਾਜੀ ਆਹ ਚੀਜ਼ ਆ ਗਈ, ਆਹ ਦੇਖੋ ਪਿਓਰ ਕਾਟਨ ਦਾ ਸੂਟ ਨਾਲ ਕਾਟਨ ਦੇ ਦੁਪੱਟੇ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਸੱਤ ਸੌ ਸਾਢੇ ਸੱਤ ਸੌ, ਸੂਟ ਦੇਣਾ ਭਾਜੀ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹੜੇ ਫੇਰੀ ਲਾਏ ਕੱਪੜਾ ਵੇਚਦੇ ਆ, ਆ ਜਾਓ ਛੇਤੀ Bajaj Fashion House ਤੇ। ਦੇਖੋ ਤੋਹਫੇ ਲਿਆ ਤੇ ਦੋ ਸੌ ਪਝੱਤਰ ਦੇ ਵਿੱਚ, ਛੇ ਸੌ ਰੁਪਏ ਦਾ ਬਾਜ਼ਾਰ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ ਦੋ ਸੌ ਪਝੱਤਰ 'ਚ ਸੂਟ।
ਆਹ ਚੈੱਕ ਕਰੋ ਮਹਾਰਾਜ, ਪੂਰਾ ਵਧੀਆ ਕਾਟਨ ਦਾ ਸੂਟ, ਰੰਗ ਮਿਲਣਗੇ ਇਸ 'ਚ ਪੰਜ ਤੋਂ ਛੇ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਸੱਤ ਸੌ ਅੱਠ ਸੌ। ਆਹ ਦੇਖੋ ਪਹੁੰਚੇ ਤੇ ਕਿੱਡਾ ਵਧੀਆ ਕੰਮ ਕੀਤਾ ਹੋਇਆ ਹੈ, ਸੱਤ ਸੌ ਅੱਠ ਸੌ ਨਾ ਦਿਓ ਬਾਜ਼ਾਰ 'ਚ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ 'ਚ ਸੂਟ ਆ ਕੇ ਲੈ ਜਾਓ।
ਤੁਸੀਂ ਚੈੱਕ ਕਰ ਲਓ, ਗਲੇ ਤੇ ਵੀ ਬੜਾ ਸੋਹਣਾ ਕੰਮ ਹੋਇਆ, ਪਹੁੰਚੇ ਤੇ ਬੜਾ ਸੋਹਣਾ ਕੰਮ ਹੋਇਆ। ਸੱਤ ਸੌ ਰੁਪਏ ਦਾ ਬਾਜ਼ਾਰ 'ਚ ਮਿਲਦਾ, ਸਾਡੇ ਕੋਲੋਂ ਸੱਤ ਸੌ ਦੋ।
ਪਿਓਰ ਮਾਇਸ਼ਾ ਦਾ ਬ੍ਰਾਂਡ, ਥੱਲੇ ਆਹ ਦੇਖੋ ਪੂਰਾ ਵਧੀਆ ਵਰਕ ਕੀਤਾ ਹੋਇਆ, ਬਾਜ਼ਾਰ 'ਚ ਰੇਟ ਹੈ ਇਹਦਾ ਜੋ ਮਰਜ਼ੀ, ਘੱਟ ਤੋਂ ਘੱਟ ਦਿੰਦੇ ਆ ਬਾਜ਼ਾਰ 'ਚ ਚੌਦਾਂ ਚੌਦਾਂ ਸੌ, ਪੰਦਰਾਂ ਪੰਦਰਾਂ ਸੌ ਦੇ ਸੂਟ। ਸੂਟ ਦੇਣਾ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ ਦੀ ਰੇਂਜ।
ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਸੂਟ ਬੜੇ ਸੋਹਣੇ ਆ, ਸੂਟਾਂ ਦੇ ਵਿੱਚ ਰੰਗ ਬਹੁਤ ਆ, ਸਾਡੇ ਕੋਲ ਡਿਜ਼ਾਈਨ ਬਹੁਤ ਆ।
ਆਹ ਦੇਖੋ ਸੂਟ ਦੇਖੋ ਕਿੱਡਾ ਪਿਆਰਾ ਹੈ ਤੇ ਨਾਲ ਭਾਜੀ ਪੂਰਾ ਵਧੀਆ ਫੁੱਲ ਪਿਓਰ ਦਾ ਦੁਪੱਟਾ, ਪਿਓਰ ਜਾਮ ਦਾ ਕੱਪੜਾ। ਬਾਜ਼ਾਰ 'ਚ ਕੀਮਤ ਹੈ ਭਾਜੀ ਘੱਟ ਤੋਂ ਘੱਟ ਚੌਦਾਂ ਸੌ, ਪੰਦਰਾਂ ਸੌ, ਸੂਟ ਮਿਲਣਾ ਗਾਹਕ ਨੂੰ ਸਿਰਫ ਤੇ ਸਿਰਫ ਭਾਜੀ ਸਾਢੇ ਪੰਜ ਸੌ ਰੁਪਏ ਦਾ।
ਇੱਕ ਆ ਵੀ ਤੁਸੀਂ ਚੈੱਕ ਕਰ ਲਓ, ਤੋਹਫਾ ਇੱਕ ਹੋਰ ਆ ਗਿਆ। ਦੇਖੋ, ਫੋਟੋ ਵਾਲਾ ਸੂਟ, ਬੁਟੀਕ ਵਾਲਾ ਸੂਟ, ਜਿਹੜੀਆਂ ਮਾਡਲਾਂ ਪਾਉਂਦੀਆਂ ਉਦਾਂ ਦੇ ਸੂਟ। ਇਹਦੇ ਵਿੱਚ ਵੀ ਸਾਡੇ ਕੋਲ ਡਿਜ਼ਾਈਨ ਵੈਰਾਈਟੀਆਂ ਬਹੁਤ ਸਾਰੇ ਆ, ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਈਆ, ਗਿਆਰਾਂ ਗਿਆਰਾਂ ਸੌ ਰੁਪਈਆ, ਸਾਡੇ ਕੋਲ ਸਿਰਫ ਪੰਜ ਸਾਢੇ ਪੰਜ ਸੌ ਦੇ ਵਿੱਚ ਸੂਟ ਲੈ ਜਾਓ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਤੁਹਾਨੂੰ।
ਪੂਰਾ ਵਧੀਆ ਪੌਂਚੇ ਦੇ ਵਰਕ ਦੇ ਨਾਲ ਸੂਟ ਆ ਗਿਆ। ਬਾਜ਼ਾਰ 'ਚ ਰੇਟ ਇਹਦਾ ਜਿੰਨਾ ਮਰਜ਼ੀ ਹੈ ਭਾਜੀ, ਸੂਟ ਆਪਾਂ ਦੇਣਾ ਸਿਰਫ ਤੇ ਸਿਰਫ ਇਹ ਪੰਜ ਸੌ ਤੇ ਪਚਾਨਵੇਂ ਰੁਪਏ ਦਾ।
ਵੀਹ ਹਜ਼ਾਰ ਰੁਪਏ ਨਾਲ ਕੰਮ ਸ਼ੁਰੂ ਕਰਕੇ ਤੁਸੀਂ ਮਹੀਨੇ ਦਾ ਚਾਲੀ ਹਜ਼ਾਰ ਰੁਪਈਆ ਕਮਾ ਸਕਦੇ ਆ। ਬਹੁਤ ਸਾਰੇ ਲੋਕ, ਬਹੁਤ ਸਾਰੇ ਦੁਕਾਨਾਂ ਇੱਥੋਂ ਖੋਲ੍ਹ ਲਈਆਂ ਲੋਕਾਂ ਨੇ, ਆਪਣਾ ਕੰਮ ਸ਼ੁਰੂ ਕਰ ਰਿਹਾ, ਕੋਈ ਲੱਖ ਰੁਪਈਆ ਕਮਾ ਰਿਹਾ ਮਹੀਨੇ ਦਾ, ਕੋਈ ਅੱਸੀ ਹਜ਼ਾਰ ਕਮਾ ਰਿਹਾ। ਤੁਸੀਂ ਵੀ ਆ ਜਾਓ, ਤੁਹਾਡੀ ਉਡੀਕ 'ਚ Bajaj Fashion House. ਇੱਥੇ ਵੱਡੀਆਂ ਵੱਡੀਆਂ ਮਿੱਲਾਂ ਨਾਲੋਂ, ਫੈਕਟਰੀਆਂ ਨਾਲੋਂ, ਹੋਲਸੇਲਰਾਂ ਨਾਲੋਂ ਅੱਧੇ ਰੇਟਾਂ ਤੇ ਕੱਪੜਾ ਮਿਲਦਾ।
ਭਾਜੀ ਆਹ ਸੂਟ ਦੇਖੋ ਕਿੱਡਾ ਪਿਆਰਾ ਸੂਟ ਹੈ ਭਾਜੀ, ਬਾਜ਼ਾਰ 'ਚ ਇਹਦਾ ਰੇਟ ਜੋ ਮਰਜ਼ੀ ਹੈ ਭਾਜੀ, ਸੂਟ ਦੇਵਾਂਗੇ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦਾ।
ਚੌਵੀ ਚੌਵੀ ਸੌ ਵਾਲੇ ਸੂਟ ਗਿਆਰਾਂ ਸੌ ਪਚਾਨਵੇਂ ਚ ਲੈ ਜਾਓ ਛੇਤੀ ਆ ਕੇ।
ਆਹ ਲਓ ਜੀ ਸੂਟ ਦੇਖੋ, ਪੂਰਾ ਹੈਵੀ ਸੂਟ ਬਾਈ ਜੀ, ਬਾਜ਼ਾਰ 'ਚ ਰੇਟ ਹੈ ਪੈਂਤੀ ਸੌ, ਚਾਰ ਹਜ਼ਾਰ, ਪਿਓਰ ਗੀਜ਼ਾ ਕਾਟਨ ਦਾ ਸੂਟ, ਸੂਟ ਦੇਣਾ ਉੱਨੀ ਸੌ ਤੇ ਪਚਾਨਵੇਂ ਰੁਪਏ।
ਸ਼ਹਿਰੀਆਂ ਲਈ, ਪੇਂਡੂਆਂ ਲਈ, ਕੁੜੀਆਂ ਲਈ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਜਿਹੜੇ ਕੱਪੜਾ ਚੱਲਦਾ ਉਹ ਤੁਹਾਨੂੰ ਅਸੀਂ ਦੇ ਰਹੇ ਹਾਂ। ਇਹਦੇ ਉੱਤੇ ਵੀ ਬਹੁਤ ਸਾਰੀਆਂ ਆਫਰਾਂ ਲੱਗੀਆਂ ਆ, ਰੰਗ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ। ਸਲੋ ਜੀ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਵਿਆਹਾਂ ਸ਼ਾਦੀਆਂ ਲੈਣਾ, ਭਾਵੇਂ ਤੁਸੀਂ ਦਾਜ ਦੇ ਕੱਪੜਾ ਲੈਣਾ, ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ ਤੇ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਸਾਰਾ ਫਾਇਦਾ ਕਰ ਦੇਣਾ। ਆਹ ਚੀਜ਼ਾਂ ਜਿਹੜੀਆਂ ਤੁਸੀਂ ਪੈਂਤੀ ਪੈਂਤੀ ਸੌ ਰੁਪਈਆ ਦਿੰਦੇ ਹੋ, ਤੁਸੀਂ ਚਾਰ ਚਾਰ ਹਜ਼ਾਰ ਰੁਪਈਆ ਦਿੰਦੇ ਹੋ, ਸਾਡੇ ਕੋਲ ਆ ਜਾਓ। ਸਾਡੇ ਕੋਲ ਸੱਤ ਸੌ ਅੱਠ ਸੌ ਤੋਂ ਇਦਾਂ ਦੇ ਸੂਟ ਸ਼ੁਰੂ ਹੈਗੇ ਆ, ਕੋਈ ਨੌ ਸੌ, ਕੋਈ ਸਾਢੇ ਅੱਠ ਸੌ। ਆਹ ਦੇਖੋ, ਡਿਜ਼ਾਈਨ ਚੈੱਕ ਕਰੀ ਜਾਓ, ਰੰਗ ਵੀ ਹਰ ਤਰ੍ਹਾਂ ਦੇ ਮਿਲ ਜਾਣੇ, ਡਿਜ਼ਾਈਨ ਵੀ ਹਰ ਤਰ੍ਹਾਂ ਦੇ ਮਿਲ ਜਾਣੇ ਆ। ਆਹ ਸੂਟ ਤੁਹਾਨੂੰ ਸਿਰਫ ਸੱਤ ਸੌ ਪਚਾਨਵੇਂ ਦਾ ਮਿਲ ਜਾਣਾ, ਸੱਤ ਸੌ ਪਚਾਨਵੇਂ ਦਾ ਸੂਟ।
ਮਹਾਰਾਜ ਆਹ ਚੈੱਕ ਕਰੋ ਸੂਟ, ਪਿਓਰ ਜਾਮ ਕਾਟਨ ਦਾ ਸੂਟ, ਬਾਜ਼ਾਰ 'ਚ ਰੇਟ ਹੈ ਜਿਹਦਾ ਘੱਟ ਤੋਂ ਘੱਟ ਪੰਦਰਾਂ ਸੌ, ਸੋਲਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪੱਚੀ ਰੁਪਏ ਦੀ ਰੇਂਜ।
ਚਾਹੇ ਤੁਸੀਂ ਐਨ ਆਰ ਆਈ ਹੋ, ਚਾਹੇ ਤੁਸੀਂ ਸ਼ਹਿਰੀ ਹੋ, ਚਾਹੇ ਤੁਸੀਂ ਰਾਇਲ ਕੱਪੜਾ ਪਾਉਣ ਵਾਲੇ ਹੋ, ਆਹ ਤੁਸੀਂ ਹੁਣ ਲੁੱਟ ਬੰਦ ਕਰਤੀ ਆ। ਸੱਤ ਸੌ ਪਚਾਨਵੇਂ ਦੇ ਵਿੱਚ, ਸੱਤ ਸੌ ਪਚਾਨਵੇਂ ਚ ਦੇ ਰਹੇ ਆ ਤੁਹਾਨੂੰ ਸੂਟ। ਆ ਚੈੱਕ ਕਰ ਲਓ, ਡੰਮੀਆਂ ਦੇ ਲਾ ਕੇ ਇਹੀ ਸੂਟ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਬਾਜ਼ਾਰਾਂ 'ਚ ਵਿਕਦੇ ਆ, ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ।
ਭਾਜੀ ਆਹ ਦੇਖੋ ਪ੍ਰਗਤੀ ਕੰਪਨੀ ਦਾ ਸੂਟ ਹੈ, ਬਾਜ਼ਾਰ 'ਚ ਰੇਟ ਹੈ ਭਾਜੀ ਘੱਟ ਤੋਂ ਘੱਟ ਸੋਲਾਂ ਸੌ, ਸਾਢੇ ਸੋਲਾਂ ਸੌ, ਸੂਟ ਦੇਣਾ ਭਾਜੀ ਛੇ ਸੌ ਤੇ ਪਚਾਨਵੇਂ ਰੁਪਏ ਦਾ।
ਆ ਵੀ ਸੂਟ ਬਾਜ਼ਾਰ 'ਚ ਪੱਚੀ ਸੌ, ਛੱਬੀ ਸੌ, ਪਰ ਸਾਡੇ ਕੋਲ ਆ ਜਾਓ, ਸਿਰਫ ਗਿਆਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਲੈ ਜਾਓ ਤੁਸੀਂ।
ਭਾਜੀ ਆਹ ਦੇਖੋ ਪਿਓਰ ਚਿਕਨ ਦਾ ਸੂਟ, ਬਾਜ਼ਾਰ 'ਚ ਰੇਟ ਹੈ ਚੌਵੀ ਸੌ, ਪੱਚੀ ਸੌ, ਭਾਜੀ ਨਾਲ ਹੈ ਮਸ਼ਲੀਨ ਦਾ ਦੁਪੱਟਾ, ਸੂਟ ਦੇਵਾਂਗੇ ਸਿਰਫ ਤੇ ਸਿਰਫ ਨੌ ਸੌ ਤੇ ਪੱਚੀ ਰੁਪਏ ਦੀ ਰੇਂਜ।
ਤੁਹਾਨੂੰ ਸਿਰਫ ਅਸੀਂ ਟ੍ਰੇਲਰ ਦਿਖਾ ਰਹੇ ਹਾਂ, ਜਿਸ ਤੁਹਾਨੂੰ ਆਈਡੀਆ ਦੇ ਰਹੇ ਹਾਂ। ਜਦੋਂ ਤੁਸੀਂ ਦੁਕਾਨ ਤੇ ਆ ਜਾਓਗੇ, ਇਦਾਂ ਦੇ ਡਿਜ਼ਾਈਨ ਤੁਹਾਨੂੰ ਇਦਾਂ ਦੀ ਵੈਰਾਈਟੀ ਹੋਰ ਬਹੁਤ ਸਾਰੀ ਮਿਲ ਜਾਣੀ ਆ।
ਭਾਜੀ ਪਿਓਰ ਕਾਟਨ ਦਾ ਸੂਟ ਬਾਜ਼ਾਰ 'ਚ ਰੇਟ ਜੋ ਮਰਜ਼ੀ ਹੈ, ਸਿਰਫ ਤੇ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਦਾ।
ਬਾਈ ਜੀ, ਸੂਟਾਂ 'ਚ ਤਾਂ ਫਾਇਦੇ ਕਰਤੇ ਹਨਾ, ਮੁੰਡਿਆਂ ਦੇ ਲਈ ਦੱਸੋ ਕੁੜਤੇ ਪਜਾਮੇ ਦੇ ਵਿੱਚ ਕਿੱਦਾਂ ਦੀ ਵੈਰਾਈਟੀ ਆ ਗਈ?
ਬਾਈ ਜੀ ਆਹ ਦੇਖੋ, ਪਿਓਰ ਵਧੀਆ ਲੀਜੀ ਬੀਜੀ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਇਹਦਾ ਰੇਟ ਹੈ ਘੱਟ ਤੋਂ ਘੱਟ ਤਿੰਨ ਸੌ, ਸਾਢੇ ਤਿੰਨ ਸੌ। ਭਾਜੀ ਕੁੜਤਾ ਪਜਾਮਾ ਦਿੰਨੇ ਆ ਆਪਾਂ ਇੱਕ ਸੌ ਤੇ ਅੱਸੀ ਰੁਪਏ ਦਾ।
ਬਾਈ ਜੀ, ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ।
ਇੱਕ ਸੌ ਅੱਸੀ ਦਾ ਪੰਜ ਮੀਟਰ ਪੂਰਾ ਕੁੜਤਾ ਪਜਾਮਾ। ਭਾਜੀ
ਤੁਸੀਂ ਹੁਣ ਦੇਖ ਲਓ, ਸਿਰਫ ਨੌ ਸੌ ਰੁਪਈਆ ਲੈ ਕੇ ਆਉਣਾ, ਨੌ ਸੌ ਰੁਪਏ ਦੇ ਤੁਹਾਨੂੰ ਪੰਜ ਕੁੜਤੇ ਪਜਾਮੇ ਮਿਲ ਜਾਣੇ ਆ। ਪੰਜ ਕੁੜਤੇ ਪਜਾਮੇ ਨੌ ਸੌ ਰੁਪਏ ਦੇ, ਨੌ ਸੌ ਰੁਪਏ ਦੇ ਪੰਜ ਕੁੜਤੇ ਪਜਾਮੇ, ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ। ਤੁਸੀਂ ਆਪਣੇ ਲਈ ਸਮਾਉਣ ਲਈ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਦੇਣ ਲਈ ਲੈਣਾ ਤੇ ਆ ਜਾਓ, ਆਫਰਾਂ ਲੱਗ ਰਹੀਆਂ। ਰੰਗ ਦੇਖੋ ਬਹੁਤ ਸਾਰੇ ਇਹਦੇ ਵਿੱਚ।
ਭਾਜੀ ਆਹ ਸੂਟ ਦੇਖੋ, ਪੂਰਾ ਵਧੀਆ ਪਿਓਰ ਕਰੇਪ ਦਾ ਸੂਟ ਹੈ, ਨਾਲ ਇਹਦੇ ਪੂਰਾ ਹੈਵੀ ਦੁਪੱਟਾ ਹੈ। ਬਾਜ਼ਾਰ 'ਚ ਭਾਜੀ ਘੱਟ ਤੋਂ ਘੱਟ ਆਹ ਸੂਟ ਦਿੰਦੇ ਆ ਤਿੰਨ ਹਜ਼ਾਰ ਦਾ, ਪੈਂਤੀ ਸੌ ਰੁਪਏ ਦਾ। ਭਾਜੀ ਸੂਟ ਦੇਵਾਂਗੇ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ, ਰੰਗਾਂ ਦੀ ਕਮੀ ਕੋਈ ਹੈ ਨਹੀਂ। ਸਲੋ ਵੀ ਆ ਜਾਓ ਛੇਤੀ ਛੇਤੀ, ਆਫਰਾਂ ਬਹੁਤ ਸਾਰੀਆਂ ਲੱਗੀਆਂ। ਹੋਲਸੇਲ ਦੁਕਾਨ ਆ, ਬਠਿੰਡਾ ਜ਼ਿਲ੍ਹਾ ਮੌੜ ਮੰਡੀ ਤੁਸੀਂ ਆਉਣਾ, ਜਿੱਥੇ ਇੱਕ ਸੌ ਅੱਸੀ ਰੁਪਏ ਦਾ ਸੂਟ ਮਿਲ ਰਿਹਾ, ਜਿੱਥੇ ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ ਮਿਲ ਰਿਹਾ। ਗਰੰਟੀ ਇਹ ਆ, ਪੰਜਾਹ ਹਜ਼ਾਰ ਦਾ ਕੱਪੜਾ ਨਾ ਤੁਸੀਂ ਬਾਜ਼ਾਰ 'ਚ ਲੈਣਾ, ਰਿਟੇਲ ਸ਼ਾਪ ਤੋਂ ਜਾ ਕੇ, ਇੱਥੇ ਪੰਦਰਾਂ ਹਜ਼ਾਰ 'ਚ ਮਿਲ ਜਾਣਾ। ਪੰਦਰਾਂ ਹਜ਼ਾਰ ਰੁਪਏ ਲਿਆਓ, ਪੰਦਰਾਂ ਹਜ਼ਾਰ ਦਾ ਨਵਾਂ ਕੰਮ ਸ਼ੁਰੂ ਕਰਕੇ ਮਹੀਨੇ ਦਾ ਤੀਹ, ਪੈਂਤੀ, ਚਾਲੀ ਹਜ਼ਾਰ ਰੁਪਏ ਤੁਸੀਂ ਕਮਾ ਸਕਦੇ ਆ। ਹੁਣ ਜੌਬ ਕਰਨੀ ਬੰਦ ਕਰ ਦਿਓ। ਤੁਸੀਂ ਚੰਗੇ ਨਿਆਣੇ ਪੜ੍ਹਾਉਣੇ ਆ, ਚੰਗੇ ਸਕੂਲਾਂ 'ਚ ਪਾਉਣੇ ਆ, ਚੰਗੇ ਹੋਟਲਾਂ 'ਚ ਜਾਣਾ, ਘੁੰਮਣ ਫਿਰਨ ਵੀ ਜਾਣਾ ਜੂਨ ਦੀਆਂ ਛੁੱਟੀਆਂ 'ਚ, ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰ ਲਓ। ਥੋੜੇ ਪੈਸਿਆਂ ਦੇ ਵਿੱਚ ਤੁਹਾਨੂੰ ਅਸੀਂ ਖਿਲਾ ਲੈਣਾ। ਤੁਸੀਂ ਆਨਲਾਈਨ ਵੀ ਕੱਪੜਾ ਮੰਗਾ ਸਕਦੇ ਹੋ, ਚਾਹੇ ਤੁਸੀਂ ਜੰਮੂ ਕਸ਼ਮੀਰ ਬੈਠੇ ਹੋ, ਭਾਵੇਂ ਤੁਸੀਂ ਹਰਿਆਣੇ 'ਚ ਬੈਠੇ ਹੋ, ਭਾਵੇਂ ਤੁਸੀਂ ਹਿਮਾਚਲ 'ਚ ਬੈਠੇ ਹੋ, ਆਨਲਾਈਨ ਕੱਪੜਾ ਮੰਗਾ ਸਕਦੇ ਹੋ। ਦਸ, ਪੰਦਰਾਂ, ਵੀਹ ਹਜ਼ਾਰ ਰੁਪਈਆ ਲਾ ਕੇ ਕੰਮ ਸ਼ੁਰੂ ਕਰ ਲਓ, ਬਹੁਤ ਸਾਰੇ ਤੁਹਾਡੇ ਫਾਇਦੇ ਹੋਣੇ ਆ। ਇਹ ਪੰਜਾਬ ਦੀ ਸਭ ਤੋਂ ਵੱਡੀ ਹੋਲਸੇਲ ਦੀ ਦੁਕਾਨ ਆ, ਜਿੱਥੇ ਬਹੁਤ ਸਾਰੇ ਲੋਕ ਦੁਕਾਨਾਂ ਵਾਲੇ ਇੱਥੋਂ ਆ ਕੇ ਕੱਪੜਾ ਲੈ ਰਹੇ ਆ, ਬਹੁਤ ਸਾਰੇ ਰੀਸੇਲਰ ਇੱਥੇ ਜੁੜੇ ਹੋਏ ਆ, ਜਿਹੜੇ ਫੇਰੀ ਲਾ ਕੇ ਪਿੰਡਾਂ 'ਚ ਕੱਪੜਾ ਵੇਚਦੇ ਭੈਣ ਭਾਈ, ਉਹ ਵੀ ਇੱਥੇ ਆ ਰਹੇ ਆ, ਜਿਹੜੇ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ ਉਹ ਵੀ ਇੱਥੇ ਆ ਰਹੇ ਆ। ਮਤਲਬ ਸਾਰਿਆਂ ਦੇ ਲਈ ਇੱਕੋ ਹੀ ਛੱਤ ਹੇਠਾਂ ਵੱਡੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਕਿਤੇ ਘਰ ਨਾ ਬੈਠੇ ਰਹੋ, ਲੁੱਟ ਨਾ ਕਰਾਇਓ ਬਾਜ਼ਾਰ 'ਚ ਜਾ ਕੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ।